ਹੈ ਨਹੀਂ ਸੀ।
ਦੇਖਿਓ ਰਵਿੰਦਰ। ਸਤਿ ਸ਼੍ਰੀ ਅਕਾਲ ਵੀਰ ਜੀ।
ਆ ਸ਼ੀਸ਼ਾ ਡਾਊਨ ਕਰ ਲਿਓ ਸਰ, ਸ਼ੀਸ਼ਾ ਡਾਊਨ ਕਰ ਲਿਓ ਜੀ। ਜਥੇਦਾਰ ਜੀ, ਸਤਿ ਸ੍ਰੀ ਅਕਾਲ।
ਸ਼ੀਸ਼ਾ ਕਰੋ।
ਪਹਿਲਾਂ ਤਾਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਪੰਜਾਬ ਪੁਲਿਸ ਇੱਕ ਨਵੇਕਲਾ ਕੰਮ ਕਰ ਰਹੀ ਹੈ ਜੀ, ਜਿਹੜਾ ਪੰਜਾਬ ਦੇ ਵਿੱਚ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ। ਦੇਖੋ ਕੀ ਕਰ ਰਹੀ ਹੈ ਪੰਜਾਬ ਪੁਲਿਸ।
ਅਸੀਂ ਤੁਹਾਨੂੰ ਜਿਹੜਾ ਤੁਸੀਂ ਸੀਟ ਬੈਲਟਾਂ ਲਾਈਆਂ ਹੋਈਆਂ ਬਹੁਤ ਵਧੀਆ ਢੰਗ ਨਾਲ, ਇਸ ਤੋਂ ਸਾਨੂੰ ਵੀ ਬੜੀ ਉਮੀਦ ਹੁੰਦੀ ਆ ਵੀ ਹਰ ਕੋਈ ਅੱਛੇ ਤਰੀਕੇ ਨਾਲ ਡਰਾਈਵ ਕਰੇ, ਔਰ ਦੇਖ ਕੇ ਸਾਨੂੰ ਬੜਾ ਵਧੀਆ ਲੱਗਿਆ ਤੁਸੀਂ ਅੱਛੇ ਤਰੀਕੇ ਨਾਲ ਬੈਲਟਾਂ ਲਗਾ ਕੇ ਬੜਾ ਵਧੀਆ ਤਰੀਕੇ ਨਾਲ ਸਫ਼ਰ ਕਰ ਰਹੇ ਹੋ ਅਤੇ ਤੁਹਾਡਾ ਮੂੰਹ ਵੀ ਮਿੱਠਾ ਕਰਾਵਾਂਗੇ।
ਆ ਲਓ ਜੀ, ਉਧਰ ਜਥੇਦਾਰ ਸਾਹਿਬ ਬੈਠੇ ਆ, ਉਹਨਾਂ ਦੇ ਵੀ ਬੈਲਟ ਲਾਈ ਹੋਈ ਆ। ਔਰ ਇੱਧਰ ਬਾਈ ਜੀ।
ਪਰਮਾਤਮਾ ਕਰੇ ਤੁਹਾਡਾ ਸਾਰਾ ਸਫ਼ਰ ਬਹੁਤ ਸੋਹਣਾ ਨਿਕਲੇ ਤੇ ਐਦਾਂ ਹੀ ਅੱਗੇ ਤੋਂ ਸੀਟ ਬੈਲਟਾਂ ਲਾ ਕੇ ਰੱਖੋ ਜੀ। ਬੜੀ ਖੁਸ਼ੀ ਹੋਈ ਵੀਰ ਜੀ।
ਅੱਛਾ, ਪਰਲੇ ਪਾਸੇ ਜਿਹੜੇ ਜਥੇਦਾਰ ਸਾਹਿਬ ਬੈਠੇ ਆ, ਤੁਸੀਂ ਮੈਨੂੰ ਲੱਗਦੀ ਹੈ ਨਾਕਾ ਦੇਖ ਕੇ ਬੈਲਟ ਲਾਈ ਆ ਜੀ। ਸੱਚੀ ਗੱਲ ਦੱਸਿਓ, ਇਹ ਏਦਾਂ ਹੀ ਆ ਗੱਲ? ਉਹ ਖੁੱਲੀ ਹੋਈ ਆ ਬੈਲਟ, ਖੁੱਲ ਗਈ ਫਿਰ, ਅਚਾਨਕ ਖੁੱਲ ਗਈ ਜੀ। ਹਾਂ, ਚਲੋ ਧਿਆਨ ਰੱਖੋ ਅੱਗੇ ਤੋਂ ਨਾ ਜੀ, ਸਹੀ ਤਰੀਕੇ ਦੇ ਨਾਲ ਬੈਲਟ ਲਾ ਕੇ ਹੀ, ਕਿਉਂਕਿ ਤੁਹਾਡਾ ਪਰਿਵਾਰ ਤੁਹਾਨੂੰ ਉਡੀਕ ਰਿਹਾ ਜੀ। ਬਹੁਤ ਧੰਨਵਾਦ।
ਠੀਕ ਹੈ ਜੀ।
ਅੱਛਾ, ਪੁਲਿਸ ਦੁਆਰਾ ਕੀਤਾ ਕਾਰਜ ਇਹ ਤੁਹਾਨੂੰ ਕਿੰਨਾ ਕੁ ਵਧੀਆ ਲੱਗਿਆ ਜੀ?
ਅ, ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਜਿਵੇਂ ਸਾਰਾ ਕੁਝ ਜਿਹੜੇ ਨਵੇਂ ਮੁੰਡੇ ਲੱਗੇ ਆ ਪੁਲਿਸ ਦੇ ਵਿੱਚ, ਬਹੁਤ ਵਧੀਆ ਟਰੀਟ ਕਰਦੇ ਆ ਹਰ ਇੱਕ ਦੇ ਨਾਲ।
ਹਾਂਜੀ ਹਾਂਜੀ।
ਤੇ ਹੋਰ ਵੀ ਜਿਵੇਂ ਨਵੀਆਂ ਗੱਡੀਆਂ ਦਿੱਤੀਆਂ ਸਰਕਾਰ ਨੇ, ਸਾਰਾ ਕੁਝ ਬਹੁਤ ਬੈਸਟ ਆ। ਠੀਕ ਹੈ।
ਅੱਛਾ, ਲੱਡੂ ਖਵਾਉਣ ਤੇ ਹਾਰ ਪਾਉਣ ਵਾਲਾ ਕੰਮ ਕਿਦਾਂ ਦਾ ਲੱਗਿਆ?
ਬਹੁਤ ਵਧੀਆ ਜੀ।
ਚਲਾਣਾ ਨਾਲੋਂ ਵਧੀਆ ਹੈ?
ਪ- ਨਹੀਂ ਨਹੀਂ, ਪਹਿਲੀ ਵਾਰੀ ਦੇਖਿਆ ਜੀ ਏਦਾਂ ਪੁਲਿਸ ਵਾਲਿਆਂ ਨੇ ਰੋਕ ਕੇ ਕਦੇ ਹਾਰ ਪਾ ਕੇ ਲੱਡੂ ਖਵਾਏ ਹੋਣ।
ਹਾਂ, ਲੱਡੂ ਖਵਾਏ ਹੁਣ।
ਹਾਂਜੀ, ਨਹੀਂ, ਬਹੁਤ Best ਹੈ ਜੀ ਕੰਮ।
ਵੈਰੀ ਗੁੱਡ, very good. ਹੂੰ, ਆਮ ਤੌਰ ਤੇ ਕੀ ਕਰਦੀ ਸੀ ਫਿਰ ਪੁਲਿਸ ਪਹਿਲਾਂ?
ਨਹੀਂ, ਉਹ ਫਿਰ ਗਲਤੀ ਆਪਣੀ ਆ, ਉਹਦਾ ਫਿਰ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਕੁਝ।
ਅੱਛਾ,
ਜਦੋਂ ਹੁਣ ਆਪਣੇ ਕਾਗਜ਼ ਪੱਤਰ ਨਹੀਂ ਪੂਰੇ ਹਨਾ, ਆਪਣੇ ਕੋਈ ਵੀ ਡਾਕੂਮੈਂਟ ਨਾ ਕੰਪਲੀਟ ਹੋਊਗਾ, ਫਿਰ ਉਹ ਗਲਤੀ ਆਪਣੀ ਆ, ਉਹਨਾਂ ਨੇ ਤਾਂ ਫਿਰ ਕਹਿਣਾ ਹੀ ਆ।
ਠੀਕ ਆ, ਚਲੋ ਬਹੁਤ ਅੱਛਾ ਕਾਰਜ ਹੈ ਨਾ।
ਹਾਂਜੀ ਹਾਂਜੀ, ਠੀਕ ਹੈ।
Thank you ਭਰਾ। ਕਿਹੜੇ ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ, ਚੰਦ ਬਾਜਾ ਪਿੰਡ, ਫਰੀਦਕੋਟ ਜ਼ਿਲ੍ਹਾ ਜੀ।
ਅਹ ਕੁਲਵਿੰਦਰ ਸਿੰਘ, ਕਿਹੜੀ ਜਗ੍ਹਾ ਤੋਂ ਆ ਰਹੇ ਹੋ? ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਬਾਈ ਜੀ ਉਹਨਾਂ ਦਾ।
ਠੀਕ ਹੈ ਜੀ, thank you, thank you very much.
ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਪੁਲਿਸ ਜਦੋਂ ਦੀ ਸਰਕਾਰ ਤਬਦੀਲ ਹੋਈ ਆ, ਬਹੁਤ ਅੱਛਾ ਪੁਲਿਸ ਜਿਹੜਾ ਹੈਗਾ ਕਾਰਜ ਕਰ ਰਹੀ ਆ। ਆਹ ਨਵੇਕਲਾ ਕਾਰਜ ਕਹਿੰਦੇ ਅਸੀਂ ਪਹਿਲੀ ਵਾਰ ਦੇਖਿਆ ਵੀ ਪੁਲਿਸ ਲੱਡੂ ਖਵਾ ਕੇ ਲੋਕਾਂ ਨੂੰ ਜਾਗਰੂਕ ਕਰਦੀ ਹੋਵੇ ਵੀ ਤੁਹਾਨੂੰ ਘਰ ਕੋਈ ਉਡੀਕ ਰਿਹਾ। ਬਹੁਤ ਧੰਨਵਾਦ ਜੀ ਪੰਜਾਬ ਪੁਲਿਸ ਦਾ, ਉਧਰ ਦੂਜੀ ਸੜਕ ਸੁਰੱਖਿਆ ਫੋਰਸ ਦਾ। ਸੋ ਅਜਿਹੇ ਕਾਰਜ ਸਾਨੂੰ ਸਾਰਿਆਂ ਨੂੰ ਮਿਲ ਕੇ ਕਰਨੇ ਚਾਹੀਦੇ ਨੇ। ਧੰਨਵਾਦ।